ਸੜਕ ਤੇ ਜਾਂਦੀ ਹੋਈ Indica ਗੱਡੀ ਹਵਾ ਦੇ ਵਿੱਚ ਲਮਕ ਜਾਂਦੀ ਹੈ। ਦਰਅਸਲ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਤੇਜ਼ ਰਫ਼ਤਾਰ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ Indica ਕਾਰ ਦੇ ਵੱਲੋਂ, ਜਿਸ ਦੇ ਵਿੱਚ ਮੋਟਰਸਾਈਕਲ ਤੇ ਜਾਂਦੇ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ। ਬੇਹੱਦ ਮੰਦਭਾਗਾ ਹਾਦਸਾ ਵਾਪਰਿਆ। ਹਾਲਾਂਕਿ ਮੌਕੇ ਦੇ ਉੱਤੇ ਸੜਕ ਸੁਰੱਖਿਆ ਫੋਰਸ ਪਹੁੰਚਦੀ ਹੈ ਤੇ ਕਾਰ ਚਾਲਕ ਨੂੰ ਜੋ ਹੈ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਹਾਦਸਾ ਕਿੰਨਾ ਜ਼ਿਆਦਾ ਮੰਦਭਾਗਾ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਅਬੋਹਰ ਸੀਤੋ ਰੋਡ ਦੇ ਉੱਤੇ ਇੱਕ ਸਕੂਲ ਦੇ ਬਿਲਕੁਲ ਸਾਹਮਣੇ ਇਹ ਹਾਦਸਾ ਵਾਪਰਿਆ। ਜਿੱਥੇ ਵੀ ਸਕੂਲ ਹੁੰਦੇ ਨੇ, ਉੱਥੇ ਅਕਸਰ ਹੀ ਕਿਹਾ ਜਾਂਦਾ ਹੈ ਕਿ ਸਪੀਡ ਘੱਟ ਰੱਖਿਆ ਕਰੋ ਆਪੋ ਆਪਣੇ ਵਾਹਨਾਂ ਦੀ, ਪਰ ਇਸ ਘਟਨਾਕ੍ਰਮ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ Indica ਗੱਡੀ ਦੀ ਸਪੀਡ ਕਾਫੀ ਜ਼ਿਆਦਾ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਇਸ ਦੇ ਵੱਲੋਂ ਮੋਟਰਸਾਈਕਲ ਤੇ ਜਾਂਦੇ ਦੋ ਲੋਕਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਇਸ ਕਦਰ ਭਿਆਨਕ ਟੱਕਰ ਮਾਰੀ ਜਾਂਦੀ ਹੈ ਕਿ ਗੱਡੀ ਦਾ ਜੋ ਹੈ ਇੱਕ ਹਿੱਸਾ ਹਵਾ ਦੇ ਵਿੱਚ ਉੱਡਦਾ ਹੋਇਆ ਵਿਖਾਈ ਦਿੰਦਾ ਹੈ ਤੇ ਦੂਜਾ ਪਾਸਾ ਜੇਕਰ ਉਸ ਮੋਟਰਸਾਈਕਲ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਹੀ ਕਬਾੜ ਬਣ ਚੁੱਕਿਆ। ਇੰਨਾ ਜ਼ਿਆਦਾ ਮੰਦਭਾਗਾ ਇਹ ਹਾਦਸਾ ਵਾਪਰਿਆ। ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇੱਕ ਦਰਦਨਾਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਕਾਰ ਚਾਲਕ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਆਖਿਰਕਾਰ ਓਵਰਟੇਕ ਕਰਨ ਦੇ ਚੱਕਰ 'ਚ ਹਾਦਸਾ ਵਾਪਰਿਆ ਹੈ ਜਾਂ ਬ੍ਰੇਕਾਂ ਨਾ ਲੱਗਣ ਕਰਕੇ ਹਾਦਸਾ ਵਾਪਰਿਆ ਜਾਂ ਫਿਰ ਅਚਾਨਕ ਅੱਗਿਓਂ ਕੋਈ ਅਵਾਰਾ ਪਸ਼ੂ ਜਾਂ ਫਿਰ ਕੋਈ ਵਾਹਨ ਆ ਜਾਂਦਾ, ਉਸ ਕਰਕੇ ਇਹ ਹਾਦਸਾ ਵਾਪਰਿਆ। ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹਾਦਸੇ ਤੋਂ ਬਾਅਦ Indica ਅਤੇ ਮੋਟਰਸਾਈਕਲ ਦਾ ਕੀ ਹਸ਼ਰ ਹੋਇਆ ਪਿਆ।
ਕੀ ਨਾਮ ਕੀ ਹੈ ਜੀ?
ਇਹਨਾਂ ਦਾ ਨਾਮ ਰਮੇਸ਼ ਕੁਮਾਰ ਹੈ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਪਵਨ ਕੁਮਾਰ।
ਤੁਹਾਡੇ ਕੀ ਲੱਗਦੇ ਜੀ?
ਡੈਡੀ ਹੈਗੇ ਮੇਰੇ।
ਕੋਈ ਦੱਸ ਕੇ ਨਿਕਲੇ ਸੀ, ਕਿੰਨੇ ਕੁ ਵਜੇ ਘਰੇ ਨਿਕਲੇ ਸੀ ਜੀ?
ਘਰੋਂ ਨਿਕਲੇ ਜੀ, ਇਹ ਅੱਠ ਵਜੇ ਲਗਭਗ ਨਿਕਲੇ ਆ।
ਅੱਛਾ।
ਅੱਗੇ ਅੱਗੇ ਮੈਨੂੰ ਦੱਸ ਕੇ ਜਾਂਦੇ ਹੁੰਦੇ, ਅੱਜ ਨਹੀਂ ਦੱਸ ਕੇ ਗਏ।
ਤੇ ਬਾਈਕ ਤੇ ਦੂਜੇ ਜਿਹੜੇ ਬੰਦੇ ਆ ਉਹਨਾਂ ਦੀ?
ਨਹੀਂ, ਇੱਕ ਐਕਟੀਵਾ ਘਰੋਂ ਲੈ ਕੇ ਗਏ ਆਪਦੀ, ਬਾਕੀ ਬੰਦਾ ਬਾਹਰ ਦਾ ਸੀ, ਪਤਾ ਨਹੀਂ ਕਿਹਦੇ ਨਾਲ ਜਾਣਾ ਸੀ।
ਅੱਛਾ ਅੱਛਾ, ਮਤਲਬ ਘਰੋਂ ਐਕਟਿਵਾ ਲੈ ਕੇ ਨਿਕਲੇ ਸੀ?
ਪੰਡਤਾਈ ਦਾ ਕੰਮ ਕਰਦੇ ਆ। ਹਾਂ, ਘਰੋਂ ਆਪਦੀ ਐਕਟੀਵਾ ਲੈ ਕੇ ਨਿਕਲੇ, ਬਾਹਰੋਂ ਮਿਲੇ, ਪਤਾ ਨਹੀਂ ਕਿੱਥੋਂ ਮਿਲੇ ਆ।
ਅੱਛਾ ਅੱਛਾ, ਮਤਲਬ ਕੋਈ ਲਿਫਟ ਲੁਫਟ ਲਈ ਹੈ ਕੋਈ?
ਕਿਸੇ ਦੀ ਲਿਫਟ ਨਹੀਂ ਲਈ, ਕਿਸੇ ਦੇ ਜਾਂਦੇ ਹੋਣੇ ਪ੍ਰੋਗਰਾਮ 'ਤੇ।
ਅੱਛਾ, ਦੋਨੋਂ ਇਕੱਠੇ ਜਾਂਦੇ ਹੋਣਗੇ।
ਹਾਂ।
ਅੱਛਾ, ਕਿੰਨੀ ਉਮਰ ਕਿੰਨੀ ਹੈ ਜੀ ਪਾਪਾ ਦੀ ਤੁਹਾਡੇ?
ਉਮਰ ਹੋਊਗੀ ਜੀ ਪੈਂਹਠ ਦੇ ਲਗਭਗ।
ਅੱਛਾ, ਮਤਲਬ ਕੀ ਕੰਮ ਕੀ ਕਰਦੇ, ਪੰਡਤਾਈ ਦਾ?
ਪੰਡਤਾਈ ਦਾ, ਖੇਤੀਬਾੜੀ ਦਾ ਕਰਦੇ ਜੀ।
ਅੱਛਾ ਅੱਛਾ ਅੱਛਾ। ਦੂਜੇ ਦੀ ਪਛਾਣ ਨਹੀਂ ਹੈ, ਪਤਾ ਨਹੀਂ ਕੌਣ ਹੈ।
ਦੂਜੇ ਦੀ ਨਹੀਂ ਪਛਾਣ ਜੀ।
ਪਿੰਡ ਦਾ ਵੀ ਨਹੀਂ ਹੈ ਉਹ ਬੰਦਾ?
ਪਿੰਡ ਦਾ ਨਹੀਂ ਗਾ ਜੀ।
ਜਾਣਕਾਰੀ ਇਸ ਤਰ੍ਹਾਂ ਮਿਲੀ ਸੀ ਜੀ ਵੀ ਸੀਤੋ ਰੋਡ ਤੇ ਕਿਸੇ ਰਾਹਗੀਰ ਨੇ ਸਾਨੂੰ ਦੱਸਿਆ ਵੀ ਉੱਥੇ ਕਾਰ ਪਲਟੀ ਪਈ ਹੈ। ਅਸੀਂ ਮੌਕੇ 'ਤੇ ਜਦੋਂ ਪਹੁੰਚੇ ਤਾਂ ਮੋਟਰ ਕਾਰ ਪਲਟੀ ਹੋਈ ਸੀ, ਜਿਹੜਾ ਸਕੂਟਰ ਸੀ ਉਹ ਥੱਲੇ ਕੁਚਲਿਆ ਹੋਇਆ ਸੀ ਤੇ ਪੁੱਛਣ ਤੋਂ ਪਤਾ ਲੱਗਿਆ ਵੀ ਦੋ ਜਿਹੜੇ ਮੋਟਰਸਾਈਕਲ ਸਵਾਰ ਸੀ, ਉਹਨਾਂ ਦੀ ਉੱਥੇ ਮੌਕੇ 'ਤੇ ਡੈਥ ਹੋਈ ਹੋਈ ਸੀ।
ਸਰ, ਹਾਦਸੇ ਦਾ ਕੋਈ ਕਾਰਨ ਪਤਾ ਲੱਗਿਆ ਜੀ?
ਹਾਦਸੇ ਦਾ ਤਾਂ ਕੋਈ ਪੂਰਾ ਕਾਰਨ ਨਹੀਂ ਲੱਗਿਆ ਜੀ ਪਤਾ ਆਪਾਂ ਨੂੰ।
ਪਤਾ ਲੱਗਿਆ ਮ੍ਰਿਤਕ ਕਿੱਥੋਂ ਦੇ ਸੀਗੇ ਜੀ?
ਮ੍ਰਿਤਕ ਪਿੰਡ ਕਿੱਲਿਆਂ ਵਾਲੀ ਦੇ
ਪਛ ਪਛਾਣ ਹੋਈ ਹੈ ਜੀ?
ਪੂਰੀ ਦੂਸਰੇ ਨਾਲ ਹੈ, ਉਹਦੀ ਪਛਾਣ ਨਹੀਂ ਹੋਈ।
ਠੀਕ।
ਨਹੀਂ ਹੋਈ, ਠੀਕ ਹੈ। ਕਾਰ ਦੇ ਕਾਰ ਚਾਲਕ ਦੇ ਕੀ ਹਾਲਾਤ ਹੈ ਜੀ?
ਉਹਦੇ ਬਿਲਕੁਲ ਠੀਕ ਹੈ।
ਠੀਕ ਹੈ ਜੀ। ਉਹਨੂੰ ਕੀ ਕੀਤਾ ਹੈ ਜੀ ਉਹਨੂੰ?
ਉਹ ਥਾਣੇ।
ਥਾਣੇ ਦਿੱਤਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਕੀ ਨਾ
ਉਹ ਕੁਛ ਲੋਕ ਕਹਿ ਰਹੇ ਵੀ ਉਹ ਉਹ ਮਤਲਬ ਨਸ਼ੇ ਦੀ ਹਾਲਤ 'ਚ ਸੀਗਾ।
ਉਹ ਤਾਂ ਮੈਡੀਕਲ ਕਰਾਉਣਗੇ, ਪਤਾ ਲੱਗ ਜਾਏਗਾ ਸਰ ਸਾਰਿਆਂ ਨੂੰ।
ਠੀਕ ਹੈ ਜੀ।
ਸਰ, ਕੌਣ ਕੌਣ ਟੀਮ ਦੇ ਵਿੱਚ ਤੁਹਾਡੇ ਹੈ? ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਐਸ I Kanshi Ram ਹੈ
ਹੂੰ, ਠੀਕ ਹੈ ਜੀ।
ਟੀਮ 'ਚ ਕੌਣ ਕੌਣ ਹੈ ਜੀ?
ਔਰ ਸੁਨੀਲ ਕੁਮਾਰ, ਰੇਨੂ ਬਾਲਾ। ਪਛਾਣ ਹੋਈ ਹੈ ਜੀ, ਇੱਕ ਜਿਹੜਾ ਮ੍ਰਿਤਕ ਹੈ ਉਹਦੀ ਪਛਾਣ ਹੋਈ ਹੈ ਰਮੇਸ਼ ਕੁਮਾਰ ਸ਼ਰਮਾ, ਪਿੰਡ ਕਿੱਲਿਆਂ ਵਾਲੀ।
ਤੇ ਦੂਜੇ ਦੀ ਪਛਾਣ ਨਹੀਂ ਹੋਈ ਜੀ?
ਅਜੇ ਦੂਜੇ ਦੀ ਕੋਈ ਪਛਾਣ ਨਹੀਂ ਹੋਈ।
ਕੀ ਕੰਮ ਕੀ ਕਰਦੇ ਸੀ ਜੀ ਇਹ?
ਉਹ ਪੰਡਤਾਈ ਦਾ ਕੰਮ ਕਰਦੇ ਸੀ ਜੀ।